ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹੋਸਟ ਰਾਜ ਸਿੰਘ ਆਪਣੇ ਚੈਨਲ Khals kitab ਤੇ ਲੈ ਕੇ ਆਇਆ ਹਾਂ ਮਸ਼ਹੂਰ ਸਿੱਖ ਰਾਈਟਰ ਜਗਦੀਪ ਸਿੰਘ ਫਰੀਦਕੋਟ ਦੁਆਰਾ ਲਿਖਿਆ ਨਾਵਲ ਨਾਨਕ ਰਾਜ ਚਲਾਇਆ ਦਾ ਤੀਜਾ ਭਾਗ ਚੜ੍ਹੈ ਤੁਰੰਗ ਉਡਾਵੈ ਬਾਜ। ਜਾਣ ਪਛਾਣ। ਖਾਲਸਾ ਸੋ ਜੋ ਚੜ੍ਹੈ ਤੁਰੰਗ। ਨੀਲੇ ਝੂਲ ਦੇ ਨਿਸ਼ਾਨ ਨੇ ਦੂਰੋਂ ਹੀ ਇਸ਼ਾਰਾ ਕਰ ਦਿੱਤਾ। ਹੁਣ ਮੈਂ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਮਾਛੀਵਾੜੇ ਬੈਠਾ ਸੀ। ਨਿਹੰਗ ਸਿੰਘਾਂ ਦੇ ਤੁਰੰਗ ਹੁਣ ਮੈਨੂੰ ਪਛਾਣਨ ਲੱਗੇ ਸਨ। ਉਹਨਾਂ ਤੋਂ ਨਗਾਰਿਆਂ ਦਾ ਰਾਹ ਪੁੱਛਿਆ। ਉਹਨਾਂ ਦਰਬਾਰ ਦੀ ਦੱਸ ਪਾਈ। ਦਰਬਾਰ ਵਿੱਚ ਸੰਧਿਆ ਨਿਤਨੇਮ ਦੀ ਅਰਦਾਸ ਜਥੇਦਾਰ ਬਾਬਾ ਜੀ ਆਪ ਕਰ ਰਹੇ ਸਨ। ਇੱਕ ਅਦੁੱਤੀ ਜਿਹਾ ਵਰਤਾਰਾ ਵਾਪਰ ਰਿਹਾ ਸੀ। ਜਦੋਂ ਹੀ ਬਾਬਾ ਜੀ ਅਰਦਾਸ ਵਿੱਚ ਆਖਦੇ ਬੋਲੋ ਜੀ, ਤਾਂ ਸੰਗਤ ਦੇ ਵਾਹਿਗੁਰੂ ਆਖਣ ਦੇ ਨਾਲ ਹੀ ਬਾਹਰੋਂ ਤੁਰੰਗਾਂ ਦੇ ਹਿਣਕਣ ਦੀ ਆਵਾਜ਼ ਵੀ ਆਉਂਦੀ। ਜੈਕਾਰੇ ਵਿੱਚ ਤਾਂ ਇੰਜ ਜਾਪਿਆ ਜਿਵੇਂ ਉਹਨਾਂ ਸੀਖ ਪਾਉ ਹੋ ਕੇ ਹਾਜ਼ਰੀ ਭਰੀ ਹੋਵੇ। ਜਥੇਦਾਰ ਜੀ ਨੇ ਹੁਕਮ ਕੀਤਾ ਕਿ ਗੱਫਾ ਲਾ ਕੇ ਜਾਣਾ ਹੈ ਤੇ ਅਸੀਂ ਮਗਰੇ ਹੀ ਤੁਰੇ। ਗੁਰੂ ਸਾਹਿਬ ਨਗਾਰੇ, ਨਿਸ਼ਾਨ ਤੇ ਤੁਰੰਗਾਂ ਦੀ ਪਰਿਕਰਮਾ ਕਰਦੇ ਅਸੀਂ ਪਿੱਛੇ ਆਏ। ਸਿੰਘਾਂ ਬਹੁਤ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ। ਮੁੜ ਬਾਬਾ ਜੀ ਨੇ ਕੋਲ ਬਹਾ ਲਿਆ। ਕਿਸੇ ਸਿੰਘ ਨੇ ਦੱਸਿਆ ਕਿ ਇਹ ਉਹੀ ਸਿੰਘ ਨੇ ਹੰਨੇ ਹੰਨੇ ਪਾਤਸ਼ਾਹੀ ਵਾਲੇ। ਫੇਰ ਕੁਝ ਸੁਣਾਓ ਭਾਈ, ਬਾਬਾ ਜੀ ਬੋਲੇ। ਫਿਰ ਮੈਂ ਚੁੱਪ ਸੀ। ਜਥੇ ਦੇ ਕਿਸੇ ਸਿੰਘ ਨੇ ਆਪਣੇ ਖਜ਼ਾਨੇ ਵਿੱਚੋਂ ਹੰਨੇ ਹੰਨੇ ਪਾਤਸ਼ਾਹੀ ਕੱਢੀ। ਮੇਰੇ ਲਈ ਤਾਂ ਇਹੋ ਮਾਣ ਵਾਲੀ ਗੱਲ ਸੀ ਕਿ ਇਹ ਪੋਥੀ ਨਿਹੰਗ ਸਿੰਘਾਂ ਦੇ ਖਜ਼ਾਨਿਆਂ ਵਿੱਚ ਪਹੁੰਚ ਗਈ ਹੈ। ਪਰ ਉਸ ਸਿੰਘ ਨੇ ਪੜ੍ਹਨਾ ਸ਼ੁਰੂ ਕੀਤਾ। ਉਹਨਾਂ ਭਾਈ ਤਾਰਾ ਸਿੰਘ ਵਾਂ ਵਾਲੀ ਸਾਖੀ ਪੜ੍ਹੀ। ਬਾਬਾ ਜੀ ਦੀਆਂ ਅੱਖਾਂ ਵਿੱਚੋਂ ਅੱਥਰੂ ਜ਼ਾਰ-ਜ਼ਾਰ ਡਿੱਗ ਰਹੇ ਸਨ। ਮਹਾਂਪੁਰਸ਼ਾਂ ਦੇ ਪੈਰ ਫੜ ਕੇ ਬੈਠੇ ਦਾ ਮੇਰਾ ਚਿੱਤ ਕਰੇ ਕਿ ਉਹ ਹੰਝੂ ਕਿਸੇ ਤਰੀਕੇ ਸੰਭਾਲ ਲਵਾਂ। ਆਪਣੀ ਮੌਤ ਮਗਰੋਂ ਨਾਲ ਲੈ ਜਾਵਾਂ ਤੇ ਪਰਮਾਤਮਾ ਨੂੰ ਦਿਖਾਵਾਂ ਕਿ ਇਹ ਮੇਰਾ ਹਾਸਲ ਹੈ। ਮੇਰੇ ਲਈ ਇਸ ਤੋਂ ਵੱਡਾ ਥਾਪੜਾ, ਅਸੀਸ ਕੋਈ ਹੋਰ ਨਹੀਂ ਹੋ ਸਕਦੀ।
ਉਹਨਾਂ ਕਈ ਐਸੀਆਂ ਸਾਖੀਆਂ ਸੁਣਾਈਆਂ ਕਿ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹਨਾਂ ਵਿੱਚੋਂ ਕੁਝ ਝਲਕਾਂ ਤੁਹਾਨੂੰ ਨਾਵਲ ਵਿੱਚੋਂ ਮਿਲਣਗੀਆਂ, ਖਾਸ ਕਰਕੇ ਭੰਗਾਣੀ ਦੇ ਜੰਗ ਵਿੱਚ ਵਾਪਰੇ ਕੌਤਕ ਵਾਲੇ ਕਾਂਡ ਵਿੱਚ। ਆਉਂਦੇ ਰਿਹਾ ਕਰੋ ਭਾਈ, ਸਾਨੂੰ ਤੁਰਦਿਆਂ ਨੂੰ ਬਾਬਾ ਜੀ ਨੇ ਪਿੱਛੋਂ ਕਿਹਾ। ਬੇਲਿਓਂ ਨਿਕਲਦੇ ਸ਼ੇਰ ਆਏ ਨੂੰ ਲਗਭਗ ਸਾਲ ਹੋ ਗਿਆ ਸੀ ਤੇ ਮੈਂ ਹਜੇ ਤੀਜਾ ਭਾਗ ਸ਼ੁਰੂ ਨਹੀਂ ਕੀਤਾ ਸੀ। ਪਤਾ ਨਹੀਂ ਕਿਉਂ ਮਨ ਵਿੱਚ ਆਇਆ ਕਿ ਕੁਝ ਸਮਾਂ ਲੈਣਾ ਚਾਹੀਦਾ ਹੈ। ਬੇਸ਼ੱਕ ਚਿੱਤ ਸੀ ਕਿ ਕੁਝ ਹੋਰ ਸਰੋਤ ਗ੍ਰੰਥ ਦੇਖ ਲਏ ਜਾਣ, ਪਰ ਕਾਰਨ ਇਹ ਨਹੀਂ ਸੀ। ਇੱਕ ਦਿਨ ਤੁਰਿਆ ਫਿਰਦਾ ਬੁੱਢਾ ਦਲ ਦੇ ਇੱਕ ਸਥਾਨ 'ਤੇ ਪੁੱਜਾ। ਅੱਗੇ ਗਿਆਨੀ ਜੀ ਦੇ ਦਰਸ਼ਨ ਹੋ ਗਏ, ਸਮਰਾਟ ਜੀ ਦੇ। ਉਹਨਾਂ ਨਾਲ ਕੁਝ ਬਚਨ ਹੋਏ ਤਾਂ ਉਹਨਾਂ ਤੀਜੇ ਭਾਗ ਬਾਰੇ ਪੁੱਛਿਆ। ਉਹ ਤਾਂ ਹਜੇ ਅਰੰਭਿਆ ਨਹੀਂ ਸੀ। ਕਾਹਲੀ ਜਿਹੀ ਜਾਪ ਰਹੀ ਸੀ। ਇਹ ਕਿਹੜਾ ਤੇਰਾ ਕਾਰਜ ਹੈ ਸ਼ਹੀਦਾ, ਜਿਨ੍ਹਾਂ ਦਾ ਹੈ ਉਹ ਕਰਵਾ ਰਹੇ ਨੇ। ਤੂੰ ਵਿੱਚ ਅੜਚਣ ਨਾ ਪਾ। ਨਾਲੇ ਤੈਨੂੰ ਕੀ ਪਤਾ ਹੈ ਭਾਈ ਤੇਰੀ ਕਿੰਨੀ ਕੁ ਬਾਕੀ ਰਹਿ ਗਈ ਹੈ। ਸੋ ਤਕੜਾ ਹੋ ਕੇ ਸ਼ੁਰੂ ਕਰ ਸ਼ਹੀਦਾ, ਸ਼ਹੀਦ ਸਿੰਘ ਸਹਾਈ ਹੋਣਗੇ। ਤੇ ਉਹਨਾਂ ਉੱਥੇ ਖਲੋ ਕੇ ਹੀ ਆਦਿ ਸ਼ਕਤੀ ਧੰਨ ਧੰਨ ਮਾਤਾ ਸਾਹਿਬ ਦੇਵਾ ਜੀ ਅੱਗੇ ਕਾਰਜ ਸੰਪੂਰਨ ਕਰਵਾਉਣ ਦੀ ਅਰਦਾਸ ਕੀਤੀ। ਸੋ ਗਿਆਨੀ ਜੀ ਦੇ ਥਾਪੜੇ ਨਾਲ ਤੀਜਾ ਭਾਗ ਆਰੰਭਿਆ। ਇੱਕ ਹੋਰ ਘਟਨਾ ਜ਼ਰੂਰ ਸਾਂਝੀ ਕਰਨੀ ਚਾਹਾਂਗਾ। ਪਟਿਆਲੇ ਪੁਸਤਕ ਮੇਲੇ 'ਤੇ ਇੱਕ ਭੁਜੰਗੀ ਆਇਆ। ਇਸ ਜਨਮ ਦੀ ਉਮਰ ਕੋਈ ਆਹੀ 8-10 ਸਾਲ। ਉਸ ਦਾ ਨਾਮ ਮੇਰੇ ਧੁਰ ਅੰਦਰ ਲਿਖਿਆ ਹੋਇਆ ਹੈ, ਪਰ ਮੈਂ ਇੱਥੇ ਲਿਖਣਾ ਨਹੀਂ ਚਾਹੁੰਦਾ। ਮੈਨੂੰ ਕਈ ਮਿੱਤਰਾਂ ਨੇ ਉਸ ਦੀਆਂ ਵੀਡੀਓਆਂ ਭੇਜੀਆਂ। ਉਹ ਹੰਨੇ ਹੰਨੇ ਪਾਤਸ਼ਾਹੀ ਮਾਨੋ ਕੰਠ ਕਰੀ ਫਿਰਦਾ ਸੀ ਤੇ ਬੇਲਿਓਂ ਨਿਕਲਦੇ ਸ਼ੇਰ ਪੜ੍ਹ ਰਿਹਾ ਸੀ। ਮਨ ਵਿੱਚ ਖਿੱਚ ਹੋਈ ਤਾਂ ਅਗਲੇ ਹੀ ਦਿਨ ਉਸ ਨੂੰ ਮਿਲਣ ਲਈ ਪਟਿਆਲੇ ਆ ਗਿਆ। ਉਹ ਮਿਲਿਆ ਬੜੇ ਪਿਆਰ ਨਾਲ। ਕਿੰਨਾ ਚਿਰ ਸਾਡੀ ਗਲਵੱਕੜੀ ਪਈ ਰਹੀ। ਉਸ ਨੇ ਸਾਖੀਆਂ ਆਰੰਭ ਕੀਤੀਆਂ। ਅਸੀਂ ਸਭ ਉਸ ਦੇ ਅੱਗੇ ਧਰਤੀ 'ਤੇ ਬੈਠ ਗਏ। ਉਹ ਕਿੰਨਾ ਚਿਰ ਸੁਣਾਉਂਦਾ ਰਿਹਾ। ਫਿਰ ਇੱਕਦਮ ਉਹ ਮੇਰੇ ਵੱਲ ਦੇਖ ਕੇ ਕਹਿਣ ਲੱਗਾ, ਤੁਹਾਨੂੰ ਪਤਾ ਜਦ ਭਾਈ ਬਚਿੱਤਰ ਸਿੰਘ ਨੂੰ ਮਹਾਰਾਜ ਨੇ ਥਾਪੜਾ ਦਿੱਤਾ? ਜੀ। ਮੇਰੇ ਮੂੰਹੋਂ ਹੰਗਾਰਾ ਨਿਕਲਿਆ।
ਜਦ ਭਾਈ ਬਚਿੱਤਰ ਸਿੰਘ ਨੂੰ ਸੁਨੇਹਾ ਮਿਲਿਆ ਤਾਂ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਪਹਾੜੀਆਂ ਦੇ 40 ਹਾਥੀ ਹਨ ਤੇ ਭਾਈ ਬਚਿੱਤਰ ਸਿੰਘ ਤਾਂ 40 ਹਾਥੀਆਂ ਦੇ ਮੱਥੇ ਪਾੜਨ ਦੀ ਤਿਆਰੀ ਕਰਕੇ ਗਏ ਸਨ। ਉਹ ਤਾਂ ਅੱਗੇ ਇੱਕ ਹਾਥੀ ਹੀ ਨਿਕਲਿਆ। ਮੈਂ ਤੇ ਬਾਕੀ ਸਾਰੀ ਸੰਗਤ ਸੁਣ ਸੁਣ ਕੇ ਹੈਰਾਨ ਹੋ ਰਹੀ ਸੀ। ਇਸ ਸਾਖੀ ਦਾ ਕੋਈ ਸਰੋਤ ਨਹੀਂ, ਪਰ ਇਹ ਵਰਤਾਰਾ ਉਹ ਭੁਜੰਗੀ ਇੰਜ ਬਿਆਨ ਕਰ ਰਿਹਾ ਸੀ ਜਿਵੇਂ ਉਹ ਉਸ ਜੰਗ ਵਿੱਚ ਸ਼ਾਮਲ ਹੋਵੇ। ਮਗਰੋਂ ਮੈਂ ਉਸ ਦੇ ਮਾਤਾ-ਪਿਤਾ ਨੂੰ ਪੁੱਛਿਆ ਤਾਂ ਉਹ ਬੋਲੇ, ਅਸੀਂ ਆਪ ਇਹ ਸਾਖੀ ਇਸ ਤੋਂ ਪਹਿਲੀ ਵਾਰ ਸੁਣੀ ਹੈ। ਇਹ ਉਸ ਭੁਜੰਗੀ ਕੋਲ ਆਇਆ ਇਤਿਹਾਸ ਹੈ। ਸਾਖੀ ਇਸੇ ਤਰ੍ਹਾਂ ਸਫ਼ਰ ਕਰਦੀ ਹੈ। ਇਤਿਹਾਸ ਸੁਣਨ ਪੜ੍ਹਨ ਦੀ ਵੀ ਹਰ ਕਿਸੇ ਦੀ ਆਪਣੀ ਅਵਸਥਾ ਤੇ ਸਮਰੱਥਾ ਹੈ। ਹਰ ਸਾਖੀ ਹਰ ਕਿਸੇ ਦੇ ਅਨੁਸਾਰ ਅਨੁਵਾਦੀ ਗਈ ਹੋਵੇ, ਜ਼ਰੂਰੀ ਨਹੀਂ। ਸਾਖੀਆਂ ਵਿੱਚ ਨੁਕਸ ਕੱਢਣ ਦੀ ਥਾਂ ਅਸੀਂ ਆਪਣੇ ਅਨੁਵਾਦ ਠੀਕ ਕਰੀਏ। ਇਸ ਸੰਬੰਧੀ ਮੈਨੂੰ ਕਰਤਾਰ ਸਿੰਘ ਦੁੱਗਲ ਦੀ ਕਹਾਣੀ ਕਰਾਮਾਤ ਬਹੁਤ ਉਮਦਾ ਲੱਗਦੀ ਹੈ। ਸਭ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਜੇ ਕੋਈ ਸਾਖੀ ਸਾਡੇ ਗੇੜ ਵਿੱਚ ਨਹੀਂ ਆ ਰਹੀ ਤਾਂ ਨੁਕਸ ਸਾਖੀ ਵਿੱਚ ਨਹੀਂ, ਸਾਡੇ ਵਿੱਚ ਹੈ। ਹਰੇਕ ਸਾਖੀ ਸਾਡੀ ਅਵਸਥਾ ਅਨੁਸਾਰੀ ਹੋਵੇ, ਇਸ ਲਈ ਸਾਨੂੰ ਆਪਣੀ ਅਵਸਥਾ ਚੁੱਕਣੀ ਪਵੇਗੀ, ਨਾ ਕਿ ਸਾਖੀ ਨੂੰ ਰੱਦ ਕਰ ਦਿੱਤਾ ਜਾਵੇ। ਮੇਰਾ ਨਾਨਾ ਕਹਿੰਦਾ ਹੁੰਦਾ ਸੀ ਕਿ ਤਵਾਰੀਖ਼ ਦੀਆਂ ਪੋਥੀਆਂ ਹਜੇ ਐਡੇ ਜੋਗੀਆਂ ਨਹੀਂ ਹੋਈਆਂ ਕਿ ਸਾਰਾ ਸਿੱਖ ਇਤਿਹਾਸ ਸੰਭਾਲ ਸਕਣ। ਬਹੁਤ ਸਾਖੀਆਂ ਤਾਂ ਹਜੇ ਹਵਾ ਵਿੱਚ ਉੱਡੀਆਂ ਫਿਰ ਰਹੀਆਂ ਹਨ ਤੇ ਕਦੇ ਕੋਈ ਵਿਰਲਾ ਗੁਰਮੁਖ ਉਹਨਾਂ ਨੂੰ ਪੜ੍ਹ ਲੈਂਦਾ ਹੈ। ਇਸ ਭੁਜੰਗੀ ਨੂੰ ਮਿਲ ਕੇ ਮੈਨੂੰ ਬਾਪੂ ਦੀ ਇਹੋ ਗੱਲ ਯਾਦ ਆਈ। ਸੁਣਾਇਆ ਤਾਂ ਉਸ ਨੇ ਹੋਰ ਵੀ ਬਹੁਤ ਕੁਝ, ਪਰ ਉਸ ਲਈ ਇੱਕ ਵੱਖਰੀ ਕਿਤਾਬ ਚਾਹੀਦੀ ਹੈ। ਪਰ ਇਹ ਸਭ ਵਰਤਾਰੇ ਮੈਨੂੰ ਹੱਲਾਸ਼ੇਰੀ ਦੇਣ ਵਾਲੇ ਸਨ। ਸੋ ਤੀਜੇ ਭਾਗ ਦੀ ਤਿਆਰੀ ਆਰੰਭੀ। ਪਿਛਲੇ ਭਾਗ ਵਿੱਚ ਅਸੀਂ ਅਫ਼ਗਾਨ ਸਿੱਖ ਟੱਕਰ ਬਾਰੇ ਕਾਫ਼ੀ ਕੁਝ ਪੜ੍ਹ ਚੁੱਕੇ ਹਾਂ। ਇਸ ਵਿੱਚ ਵੀ ਪੜ੍ਹਾਂਗੇ। ਬੇਸ਼ੱਕ ਅਫ਼ਗਾਨ ਇੱਕ ਬਹਾਦਰ ਤੇ ਲੜਾਕੀ ਕੌਮ ਸੀ ਤੇ ਅੱਜ ਵੀ ਹੈ। ਇੱਕ ਹਿੰਦੁਸਤਾਨੀ ਵਪਾਰੀ ਜੋ ਕਿਸੇ ਵਣਜ ਲਈ ਇੱਕ ਵਾਰ ਅਫ਼ਗਾਨਿਸਤਾਨ ਗਿਆ ਤਾਂ ਉੱਥੇ ਦੇ ਮਾਹੌਲ ਅਤੇ ਰਹਿਣ-ਸਹਿਣ ਨੂੰ ਜਮਨਾ ਪਾਰ ਨਾਲੋਂ ਬਹੁਤ ਵੱਖਰਾ ਜਾਣਿਆ। ਉਸ ਨੇ ਉਤਸੁਕਤਾ ਨਾਲ ਇੱਕ ਅਫ਼ਗਾਨ ਨੂੰ ਪੁੱਛਿਆ, "ਤੁਹਾਡੇ ਲੋਕਾਂ ਕੋਲ ਗਾਵਾਂ ਮੱਝਾਂ ਨਾਲੋਂ ਘੋੜਿਆਂ ਦੀ ਗਿਣਤੀ ਬਹੁਤੀ ਹੈ, ਇਸ ਦਾ ਕੀ ਕਾਰਨ ਹੈ?"
ਕੀ ਵਪਾਰ ਹੈ ਤੁਹਾਡਾ? ਜੰਗ, ਉਹ ਅਫ਼ਗਾਨ ਬੋਲਿਆ। ਜੰਗ ਹੈ ਸਾਡਾ ਵਣਜ ਵਪਾਰ। ਸਾਡੇ ਘੋੜੇ, ਗਾਵਾਂ, ਮੱਝਾਂ ਪਾਲਣ ਲਈ ਜ਼ਮੀਨ ਤਿਆਰ ਕਰ ਰਹੇ ਹਨ। ਸਾਡੇ ਮੁਲਕ ਵਿੱਚ ਕਵੀਆਂ ਨਾਲੋਂ ਸਿਪਾਹੀਆਂ ਦੀ ਗਿਣਤੀ ਵੱਧ ਹੈ। ਕਵੀਆਂ ਦੀ ਸਿਰਜਣਾ ਲਈ ਸੁਹਾਵਾਂ ਵਾਤਾਵਰਨ ਘੜਨ ਵਾਸਤੇ ਸਾਡੇ ਘੋੜ ਚੜ੍ਹੇ ਸਿਪਾਹੀ ਮੁਹਿੰਮਾਂ 'ਤੇ ਹਨ। ਤੇ ਹਿੰਦੁਸਤਾਨੀ ਵਪਾਰੀ ਇਹ ਸੁਣ ਕੇ ਹੈਰਾਨ ਹੋ ਰਿਹਾ ਸੀ। ਹਿੰਦੁਸਤਾਨ ਦੀਆਂ ਤਿੰਨੇ ਬਹਾਦਰ ਕੌਮਾਂ ਇਹਨਾਂ ਅਫ਼ਗਾਨਾਂ ਧਾੜਵੀਆਂ ਤੇ ਹਮਲਾਵਰਾਂ ਵਿਰੁੱਧ ਸਿਰ ਡਾਹ ਕੇ ਲੜੀਆਂ, ਮਰਹੱਟੇ, ਰਾਜਪੂਤ ਤੇ ਸਿੱਖ। ਪਰ ਸਮੱਸਿਆ ਇਹ ਸੀ ਕਿ ਰਾਜਪੂਤ ਦੂਰ ਬੈਠੇ ਸਨ ਤੇ ਮਰਹੱਟੇ ਉਸ ਤੋਂ ਵੀ ਪਰੇ। ਸੋ ਪਹਿਲਾ ਮੁਕਾਬਲਾ ਹਿੰਦੁਸਤਾਨ ਦੀਆਂ ਬਰੂਹਾਂ 'ਤੇ ਬੈਠੀ ਕੌਮ ਹੀ ਕਰ ਰਹੀ ਸੀ, ਉਹ ਸਨ ਸਿੱਖ। ਕੁਦਰਤੀ ਸੀ ਕਿ ਪਹਿਲੀ ਟੱਕਰ ਵੀ ਇਹਨਾਂ ਨਾਲ ਹੁੰਦੀ ਤੇ ਪਿੱਛੇ ਮੁੜਦਿਆਂ ਨਾਲ ਵੀ ਸਿੰਘ ਲੋਹਾ ਲੈਂਦੇ। ਕਈ ਵਾਰ ਤਾਂ ਸਿੰਘ ਇਹਨਾਂ ਹਮਲਾਵਰਾਂ ਨੂੰ ਬਰੂਹਾਂ ਤੋਂ ਹੀ ਪਿੱਛੇ ਮੋੜ ਦਿੰਦੇ ਸਨ ਤੇ ਜਦ ਕਦੀ ਇਹ ਅੱਗੇ ਜਮਨਾ ਪਾਰ ਚਲੇ ਜਾਂਦੇ ਤਾਂ ਵਾਪਸ ਮੁੜਦਿਆਂ ਨੂੰ ਬਾਜੀ ਮੋੜੀ ਜਾਂਦੀ। ਮੁੱਕਦੀ ਗੱਲ ਕਿ ਕਦੇ ਇਹ ਨਹੀਂ ਹੋਇਆ ਕਿ ਨਾਦਰ, ਅਬਦਾਲੀ, ਤੈਮੂਰ, ਜਹਾਨ ਖਾਂ ਕਦੇ ਆਉਂਦੇ ਜਾਂਦੇ ਸਿੰਘਾਂ ਦੀ ਆਓ-ਭਗਤ ਦਾ ਆਨੰਦ ਨਾ ਲੈ ਕੇ ਗਏ ਹੋਣ। ਬਿਨਾਂ ਸਿੰਘਾਂ ਦੀਆਂ ਸ਼ਮਸ਼ੀਰਾਂ ਦੀ ਤੇਹ ਮਿਟਾਇਆਂ ਕਦੇ ਵੀ ਅਫ਼ਗਾਨਾਂ ਨੂੰ ਪਿੱਛੇ ਮੁੜਨਾ ਨਸੀਬ ਨਹੀਂ ਹੋਇਆ ਸੀ। ਇਹੀ ਕਾਰਨ ਹੈ ਕਿ ਜਮਨਾ ਪਾਰ ਪੜ੍ਹੇ ਜਾਂ ਪੜ੍ਹਾਏ ਜਾਂਦੇ ਇਤਿਹਾਸ ਵਿੱਚ ਅਬਦਾਲੀ ਦੇ ਹਮਲਿਆਂ ਦੀ ਗਿਣਤੀ ਘੱਟ ਦੱਸੀ ਜਾਂਦੀ ਹੈ, ਕਿਉਂਕਿ ਕਈ ਵਾਰ ਸਿੰਘ ਉਸ ਨੂੰ ਘੱਗਰ ਲੰਘਣ ਹੀ ਨਹੀਂ ਦਿੱਤਾ ਸੀ ਤੇ ਹਿੰਦੁਸਤਾਨੀ ਹਮਲਾ ਉਸੇ ਨੂੰ ਜਾਣਦੇ ਸਨ ਜਦ ਹਮਲਾਵਰ ਜਮਨਾ ਦੇ ਕੰਢੇ ਉੱਤੇ ਪਹੁੰਚ ਜਾਏ। ਲਾਲ ਕਿਲ੍ਹੇ ਦੀਆਂ ਬਰੂਹਾਂ 'ਤੇ ਅਫ਼ਗਾਨੀ ਤੁਰੰਗਾਂ ਦੇ ਹਿਣਕਣ ਨੂੰ ਹੀ ਦਿੱਲੀ ਪੂਰਾ ਹਮਲਾ ਜਾਣਦੀ ਸੀ। ਪਰ ਸਿੰਘਾਂ ਕਈ ਵਾਰ ਇਹਨਾਂ ਤੁਰੰਗਾਂ ਨੂੰ ਰਾਵੀ, ਬਿਆਸ, ਸਤਲੁਜ ਤੋਂ ਹੀ ਚੁੱਪ ਕਰਵਾ ਕੇ ਕਾਬਲ ਦੀ ਰਾਹੇ ਪਾ ਦਿੱਤਾ ਸੀ। ਘੋੜੇ ਦੇ ਅੱਗੇ ਤੇ ਪਿੱਛੇ ਖਲੋਣਾ ਦੋਵੇਂ ਹੀ ਖ਼ਤਰਨਾਕ ਹੁੰਦਾ ਹੈ, ਸੋ ਸਾਡੇ ਪੁਰਖੇ ਸਵਾਰ ਬਣ ਗਏ। ਮੈਂ ਅਕਸਰ ਸੋਚਦਾ ਹਾਂ, ਸਾਡੇ ਵੱਡੇ ਵਡੇਰੇ ਘੋੜ ਸਵਾਰ ਸਨ। ਅਸੀਂ ਯੋਧਿਆਂ ਨਾਲੋਂ ਘੱਟ ਵਿਹਾਰ ਨਹੀਂ ਕਰ ਸਕਦੇ। ਸੂਰਮਤਾਈ ਤੋਂ ਘੱਟ ਕੁਝ ਪ੍ਰਵਾਨ ਨਹੀਂ। ਛੋਟੀਆਂ ਸ਼ੈਆਂ ਦੀ ਪ੍ਰਾਪਤੀ 'ਤੇ ਵਕਤੀ ਜਿਹੀ ਖੁਸ਼ੀ ਨਾ ਕਰੀਏ। ਕੁੱਲ ਧਰਤੀਆਂ ਉਡੀਕ ਕਰ ਰਹੀਆਂ ਹਨ ਕਿ ਜਦ ਅਸੀਂ ਮੁੜ ਘੋੜਿਆਂ 'ਤੇ ਸਵਾਰ ਹੋ ਕੇ ਆਈਏ ਤੇ ਸਗਲ ਬ੍ਰਹਿਮੰਡ ਉੱਤੇ ਖਾਲਸੇ ਦੇ ਨਿਸ਼ਾਨ ਝੁਲਾਈਏ।
ਤੇ ਸਦਾ ਯਾਦ ਰੱਖੀਏ ਕਿ ਡਰਪੋਕਾਂ ਨੂੰ ਘੋੜੇ ਪਿੱਠ ਉੱਤੇ ਸਵਾਰ ਨਹੀਂ ਹੋਣ ਦਿੰਦੇ ਤੇ ਦਹਾੜ ਤੋਂ ਬਿਨਾਂ ਸ਼ੇਰ ਝੁੰਡ ਦੀ ਰੱਖਿਆ ਨਹੀਂ ਕਰ ਸਕਦਾ। ਕੀ ਤੁਸੀਂ ਕਦੇ ਕੋਈ ਗੂੰਗਾ ਸ਼ੇਰ ਦੇਖਿਆ ਹੈ ਜੋ ਜੰਗਲ ਦਾ ਰਾਜਾ ਹੋਵੇ? ਹਾਂ, ਜੇ ਜੰਗਲ ਹੀ ਬਿੱਲੀਆਂ ਦਾ ਹੋਵੇ ਤਾਂ ਕੀ ਕਹਿਣਾ ਹੈ। ਹਿਮਾਲਿਆ ਤੋਂ ਉੱਚੀ ਉਡਾਣ ਭਰਨ ਵਾਲੇ ਬਾਜ਼ਾਂ ਸੰਗ ਉੱਡਣਾ ਤੇ ਐਸੇ ਤੁਰੰਗ 'ਤੇ ਸਵਾਰੀ ਕਰਨਾ ਜੋ ਅਟਕਾਂ ਦੇ ਅਟਕਾਇਆਂ ਨਾ ਅਟਕਣ ਤੇ ਜਮਨਾਂ ਦੇ ਠੱਲ੍ਹਿਆਂ ਨਾ ਰੁਕਣ, ਇਹ ਸਿਰਫ਼ ਪੰਜਾਂ ਪਾਣੀਆਂ ਦੇ ਜੰਮਿਆਂ ਹਿੱਸੇ ਆਇਆ ਹੈ। ਦੁਨੀਆਂ ਨੂੰ ਚੇਤੇ ਹੈ, ਬੱਸ ਅਸੀਂ ਨਾ ਭੁੱਲ ਜਾਈਏ। ਹਕੂਮਤੀ ਫਰਮਾਨ ਸੀ ਕਿ ਕੋਈ ਬਾਜ ਨਹੀਂ ਰੱਖ ਸਕਦਾ, ਕਲਗੀ ਨਹੀਂ ਲਾ ਸਕਦਾ, ਘੋੜੇ ਨਹੀਂ ਚੜ੍ਹ ਸਕਦਾ, ਨਿਸ਼ਾਨ ਨਹੀਂ ਝੁਲਾ ਸਕਦਾ ਤੇ ਨਗਾਰੇ ਨਹੀਂ ਵਜਾ ਸਕਦਾ। ਸਾਰਾ ਹਿੰਦੁਸਤਾਨ ਸੁਸਰੀ ਵਾਂਗ ਸੌਂ ਗਿਆ। ਪਰ ਸਤਲੁਜ ਦੇ ਪਾਰਲੇ ਪਾਰੋਂ ਰਣਜੀਤ ਨਗਾਰੇ ਦੀ ਧਮਕ ਨੇ ਲਾਲ ਕਿਲ੍ਹੇ ਦੀਆਂ ਨੀਹਾਂ ਹਿਲਾ ਦਿੱਤੀਆਂ। ਕਿਉਂਕਿ ਸੁਸਰੀਆਂ ਸੌਂ ਜਾਂਦੀਆਂ ਹਨ, ਸ਼ੇਰ ਨਹੀਂ। ਹਕੂਮਤ ਨੂੰ ਗਿਆਤ ਹੋ ਗਿਆ ਕਿ ਪੰਜਾਬ ਦਿਆਂ ਜੰਗਲਾਂ ਵਿੱਚ ਸ਼ੇਰ ਵੱਸਦੇ ਹਨ। ਨੀਲੇ ਦੇ ਸ਼ਾਹ ਅਸਵਾਰ ਕਲਗੀਆਂ ਵਾਲੇ ਪਾਤਸ਼ਾਹ ਬਾਜ ਹੱਥ ਉੱਤੇ ਬਿਠਾਈ ਭਰੇ ਦਰਬਾਰ ਵਿੱਚ ਸਿਰਾਂ ਦੀ ਮੰਗ ਕਰ ਰਹੇ ਹਨ। ਉਹਨਾਂ ਆਪਣੇ ਵਰਗਾ ਪੁੱਤਰ ਪੈਦਾ ਕਰਨਾ ਹੈ ਤੇ ਕੀਤਾ ਵੀ। ਦਸ਼ਮੇਸ਼ ਜੀ ਦਾ ਲਾਡਲਾ ਪੁੱਤਰ ਖਾਲਸਾ ਜੋ ਦੁਮਾਲਿਆਂ ਵਿੱਚੋਂ ਨਿਸ਼ਾਨ ਰੂਪੀ ਫਰਲੇ ਝੁਲਾ ਰਿਹਾ ਸੀ, ਹਕੂਮਤ ਆਖੇ ਨਿਸ਼ਾਨ ਨਹੀਂ ਝੁਲਾਉਣ ਦੇਣੇ ਤੇ ਖਾਲਸੇ ਨੇ ਨਿਸ਼ਾਨ ਸਿਰਾਂ ਉੱਪਰ ਹੀ ਝੁਲਾ ਲਏ ਤੇ ਉਹ ਝੂਲਦੇ ਫਰਲੇ ਸਿਰਾਂ ਦੇ ਨਾਲ ਹੀ ਨਿਭਣ ਵਾਲੇ ਸਨ। ਦਸ਼ਮੇਸ਼ ਜੀਆਂ ਦੇ ਖਾਸ ਰੂਪ ਖਾਲਸੇ ਘੋੜਿਆਂ ਦੀਆਂ ਪਿੱਠਾਂ 'ਤੇ ਨਗਾਰੇ ਬੀੜ ਲਏ ਤੇ ਹਕੂਮਤ ਦੀ ਨੀਂਦ ਉੱਡ ਗਈ। ਬਾਜ ਰੱਖਣੇ, ਘੋੜ ਸਵਾਰੀ ਕਰਨਾ, ਨਿਸ਼ਾਨ ਨਗਾਰੇ ਸਦਾ ਨਾਲ ਲੈ ਕੇ ਤੁਰਨਾ ਸ਼ਾਇਦ ਕਿਸੇ ਨੂੰ ਬਾਹਲੀ ਵੱਡੀ ਗੱਲ ਨਾ ਲੱਗੇ, ਪਰ ਹਕੂਮਤੀ ਹੈਂਕੜ ਭੰਨ ਕੇ ਸਰਕਾਰੀ ਫਰਮਾਨਾਂ ਨੂੰ ਘੋੜਿਆਂ ਦੀਆਂ ਟਾਪਾਂ ਹੇਠ ਰੋਲ ਦੇਣ ਵਾਲੇ ਪਰਮ ਮਨੁੱਖ ਨੂੰ ਹੀ ਤਾਂ ਖਾਲਸਾ ਆਖਦੇ ਨੇ। ਇਹ ਕਲਗੀਧਰ ਪਿਤਾ ਜੀ ਮਹਾਰਾਜ ਦਾ ਖਾਸ ਰੂਪ ਹੈ। ਵਰਤਾਰਾ ਵੀ ਫਿਰ ਉਹਨਾਂ ਜਿਹਾ ਹੀ ਹੋਵੇਗਾ। ਬੇਸ਼ੱਕ ਬਹੁਤ ਸੋਹਣੀਆਂ ਥਾਵਾਂ ਨੇ ਧਰਤੀ ਉੱਤੇ।
ਘਰ ਬਣਾਉਣ ਲਈ, ਪਰ ਘੋੜੇ ਦੀ ਕਾਠੀ 'ਤੇ ਪਏ ਘਰ ਨਾਲੋਂ ਸੋਹਣਾ ਕੋਈ ਨਹੀਂ। ਇੱਕ ਅਰਬੀ ਕਹਾਉਤ ਹੈ ਕਿ ਘੋੜਾ ਭੱਜੀ ਫਿਰਦੀ ਕਵਿਤਾ ਹੀ ਹੈ, ਤੇ ਸੱਚਮੁੱਚ ਸਾਡੇ ਮਹਾਂਕਾਵਿ ਘੋੜਿਆਂ ਦੀਆਂ ਟਾਪਾਂ ਬਿਨਾਂ ਅਧੂਰੇ ਹਨ। ਖਾਲਸਾ ਸੋ ਜੋ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਭਾਈ ਨੰਦ ਲਾਲ ਜੀ ਦੀ ਚੌਪਈ ਹੈ। ਸੁਣੋ ਨੰਦ ਲਾਲ ਇਹ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ। ਚਾਰ ਵਰਨ ਇੱਕ ਵਰਨ ਕਰਾਊਂ, ਵਾਹਿਗੁਰੂ ਜੀ ਕਾ ਨਾਮ ਜਪਾਊਂ। ਚੜ੍ਹੈ ਤੁਰੰਗ ਉਡਾਵੈ ਬਾਜ, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ। 1.25 ਲਾਖ ਸੇ ਏਕ ਲੜਾਊਂ, ਚੜ੍ਹੈ ਸਿੰਘ ਤਿਸ ਮੁਕਤ ਕਰਾਊਂ। ਝੂਲਣ ਨੇਜੇ ਹਸਤੀ ਸਾਜੇ, ਦੁਆਰ ਦੁਆਰ ਪਰ ਨੌਬਤ ਬਾਜੇ। 1.25 ਲੱਖ ਜਬ ਤੁਖੇ ਪਲੀਤਾ, ਤਬੈ ਖਾਲਸਾ ਉਦੈ ਅਸਤ ਲੋਅ ਜੀਤਾ। ਇਹਨਾਂ ਬੋਲਾਂ ਦੀ ਦ੍ਰਿੜਤਾ ਤੁਸੀਂ ਨਿਹੰਗ ਸਿੰਘਾਂ ਦੇ ਬੋਲਿਆਂ ਵਿੱਚੋਂ ਅਕਸਰ ਮਹਿਸੂਸ ਕਰ ਸਕਦੇ ਹੋ। 1.25 ਲੱਖ ਤੋਪ ਜਦ ਇਕੱਠੀਆਂ ਗੂੰਜਣੀਆਂ ਤਾਂ ਜਿਵੇਂ ਉਦੈ ਤੋਂ ਅਸਤ ਤੀਕ ਖਾਲਸੇ ਦਾ ਰਾਜ ਹੋਵੇਗਾ। ਇਹ ਭਵਿੱਖ ਕਥਾ ਕਦੇ ਕਿਸੇ ਨਿਹੰਗ ਸਿੰਘ ਕੋਲ ਬੈਠ ਕੇ ਸੁਣਿਓ। ਲਾਲ ਕਿਲ੍ਹੇ ਦੀਆਂ ਘੁੱਗੀਆਂ ਕਬੂਤਰ ਚਾਹੇ ਕਿੰਨੇ ਹੰਕਾਰ ਵਿੱਚ ਉੱਡਦੇ ਫਿਰਨ, ਪਰ ਉਹ ਕਦੇ ਵੀ ਕੇਸਗੜ੍ਹ ਦਿਆਂ ਗੁੰਬਦਾਂ 'ਤੇ ਬੈਠੇ ਬਾਜ਼ਾਂ ਦੇ ਹਾਣ ਦੇ ਨਹੀਂ ਹੋ ਸਕਦੇ। ਜੰਗਲ ਵਿੱਚ ਜੰਮੀ ਹਰੇਕ ਸ਼ੈਅ ਸ਼ੇਰ ਨਹੀਂ ਹੁੰਦੀ ਤੇ ਉੱਚੀ ਉਡਾਣ ਭਰਨ ਵਾਲਾ ਹਰੇਕ ਪੰਛੀ ਬਾਜ਼ ਨਹੀਂ ਹੁੰਦਾ। ਭਾਈ ਨੰਦ ਲਾਲ ਜੀ ਦੀ ਉਪਰੋਕਤ ਚੌਪਈ ਵਿਚਲੀਆਂ ਸਤਰਾਂ ਮੈਨੂੰ ਸਦਾ ਭਵਿੱਖਤ ਰਾਜ ਦੇ ਦਰਸ਼ਨ ਕਰਵਾਉਂਦੀਆਂ ਰਹਿੰਦੀਆਂ ਹਨ। ਸੋ ਤੀਜੇ ਭਾਗ ਦਾ ਨਾਮ ਵੀ ਇਹਨਾਂ ਵਿੱਚੋਂ ਹੀ ਰੱਖਿਆ ਗਿਆ ਹੈ, ਜੋ ਅੱਜ ਚੜ੍ਹੈ ਤੁਰੰਗ ਉਡਾਵੈ ਬਾਜ ਦੇ ਰੂਪ ਵਿੱਚ ਤੁਹਾਡੇ ਹੱਥਾਂ ਵਿੱਚ ਹੈ। ਇਹ ਬੇਨਤੀ ਮੈਂ ਪਹਿਲੇ ਭਾਗ ਵਿੱਚ ਵੀ ਕਰ ਚੁੱਕਾ ਹਾਂ ਕਿ ਨਾਵਲ ਨਿਰੋਲ ਇਤਿਹਾਸ ਦੀ ਕਿਤਾਬ ਨਹੀਂ ਹੁੰਦਾ। ਕਿਸੇ ਵੀ ਇਤਿਹਾਸਕ ਹਵਾਲੇ ਲਈ ਕੋਈ ਇਤਿਹਾਸਕ ਗ੍ਰੰਥ ਜਾਂ ਪੁਸਤਕ ਦੇਖੀ ਜਾਵੇ। ਨਾਵਲ ਵਿੱਚ ਕਲਪਨਾ ਦਾ ਪੱਖ ਭਾਰੂ ਹੁੰਦਾ ਹੈ। ਦੂਜਾ ਇਹ ਕਿ ਮੇਰਾ ਮੁੱਖ ਸਰੋਤ ਅਕਸਰ ਬਾਬੇ ਰਤਨ ਸਿੰਘ ਭੰਗੂ ਦਾ ਪੰਥ ਪ੍ਰਕਾਸ਼ ਰਹਿੰਦਾ ਹੈ ਤੇ ਉਸ ਵਿੱਚ ਕੁਝ ਘਟਨਾਵਾਂ, ਨਾਂ, ਥਾਂ ਕਈ ਵਾਰ ਹੋਰਨਾਂ ਸਰੋਤਾਂ ਨਾਲੋਂ ਵੱਖਰੇ ਹੁੰਦੇ ਹਨ। ਉਦਾਹਰਣ ਲਈ ਪੰਥ ਪ੍ਰਕਾਸ਼ ਅਨੁਸਾਰ ਨਜੀਬੁੱਦੌਲਾ ਦੀ ਮਦਦ ਲਈ ਆਏ ਅਬਦਾਲੀ ਨੇ ਜਾਂਦੇ ਹੋਏ ਸਰਹੰਦ ਅਮਰ ਸਿਉਂ ਨੂੰ ਦਿੱਤੀ।
ਬਾਕੀ ਸਰੋਤ ਬਾਬਾ ਆਲਾ ਸਿੰਘ ਲਿਖਦੇ ਹਨ, ਪਰ ਮੈਂ ਕਿਉਂਕਿ ਬਾਬੇ ਭੰਗੂ ਦੀ ਉਂਗਲ ਫੜ ਕੇ ਤੁਰ ਰਿਹਾ ਹਾਂ, ਸੋ ਨਾਮ ਉਹਨਾਂ ਵਾਲਾ ਹੀ ਲਿਖਿਆ ਹੈ। ਚੜੇ ਤੁਰੰਗ ਉਡਾਵੈ ਬਾਜ ਦੀ ਸੰਪੂਰਨਤਾ ਵਿੱਚ ਬਹੁਤ ਮਿੱਤਰਾਂ ਦਾ ਯੋਗਦਾਨ ਹੈ। ਉਹਨਾਂ ਸਭਨਾਂ ਦਾ ਧੰਨਵਾਦ। ਸਰਦਾਰ ਭੱਕਰ ਸਿੰਘ ਨਾਲ ਅਕਸਰ ਵਿਚਾਰਾਂ ਹੁੰਦੀਆਂ ਰਹੀਆਂ ਹਨ ਤੇ ਕਿੰਨਾ ਕੁਝ ਉਹਨਾਂ ਤੋਂ ਸਿੱਖਿਆ ਹੈ। ਦਿੱਲੀ ਫਤਿਹ ਮਗਰੋਂ ਜਦ ਸਰਦਾਰ ਬਘੇਲ ਸਿੰਘ ਲਾਲ ਕਿਲ੍ਹੇ ਦੇ ਸੱਦੇ ਦੇ ਮੁਹੱਲੇ ਦੇ ਰੂਪ ਵਿੱਚ ਜਾ ਰਹੇ ਸਨ ਤਾਂ ਇੱਕ ਜਲੂਸ ਦੀ ਯਾਦ ਆਈ ਜੋ ਫਰੁੱਖਸ਼ੀਅਰ ਮੌਕੇ ਨਿਕਲਿਆ ਸੀ ਤੇ ਜਿਸ ਵਿੱਚ ਬਾਬਾ ਬੰਦਾ ਸਿੰਘ ਹੁਣਾਂ ਨੂੰ ਕੈਦ ਕਰਕੇ ਲਿਆਂਦਾ ਜਾ ਰਿਹਾ ਸੀ। ਉਸ ਵਰਤਾਰੇ ਦੀ ਝਲਕ ਲਈ ਸਰਦਾਰ ਰੋਬਿੰਦਰ ਸਿੰਘ ਭਾਜੀ ਦਾ ਬਹੁਤ ਧੰਨਵਾਦ। ਕਿੰਨਾ ਕੁਝ ਗਾਹੇ ਬਗਾਹੇ ਉਹ ਦੱਸਦੇ ਰਹਿੰਦੇ ਹਨ। ਮਹਾਰਾਜ ਉਹਨਾਂ ਦਾ ਹੋਰ ਸਾਥ ਝੋਲੀ ਪਾਵੇ। ਮੇਰੇ ਪਰਮ ਮਿੱਤਰ ਤੇ ਰਾਹ ਦਸੇਰੇ ਬਾਈ ਬਲਜੀਤ ਸਿੰਘ ਅਮਰੀਕਾ ਦਾ ਵੀ ਬਹੁਤ ਧੰਨਵਾਦ। ਹਾਲਾਂਕਿ ਧੰਨਵਾਦ ਬਹੁਤ ਛੋਟਾ ਸ਼ਬਦ ਹੈ ਉਹਨਾਂ ਦੁਆਰਾ ਦਿੱਤੇ ਯੋਗਦਾਨ ਲਈ, ਪਰ ਅਜਿਹੇ ਮਿੱਤਰਾਂ ਦੇ ਸਹਿਯੋਗ ਦਾ ਸ਼ੁਕਰਾਨਾ ਕਰਨ ਲਈ ਮੇਰੇ ਸ਼ਬਦ ਕੋਸ਼ ਹੱਥ ਖੜ੍ਹੇ ਕਰ ਜਾਂਦਾ ਹੈ। ਅਜਿਹੇ ਹੀ ਮਿੱਤਰ ਹਨ ਕੈਪਟਨ ਬਲਦੀਪ ਕੌਰ ਤੇ ਡਾਕਟਰ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਬਿਨਾਂ ਸ਼ਾਇਦ ਇਹ ਕਾਰਜ ਕਦੇ ਸੰਪੂਰਨ ਨਾ ਹੋ ਸਕਦਾ। ਜੇ ਉਹਨਾਂ ਦਿੱਲੀ ਵਿੱਚ ਆਪਣੇ ਘਰ ਮੇਰੇ ਲਈ ਸੁਖਾਵਾਂ ਮਾਹੌਲ ਨਾ ਬਣਾਇਆ ਹੁੰਦਾ, ਮਾਨੋ ਮੈਨੂੰ ਗੋਦ ਹੀ ਲੈ ਲਿਆ ਹੈ। ਇਹਨਾਂ ਜਿਹੇ ਹੀ ਨੇ ਬਾਈ ਗੁਰਮਿਲਾਪ, ਜਿਨ੍ਹਾਂ ਨੂੰ ਹਰ ਨਵੇਂ ਭਾਗ ਦਾ ਚਾਅ ਰਹਿੰਦਾ ਹੈ, ਅਤੇ ਭੈਣ ਗੁਰਪਿੰਦਰ ਕੌਰ ਜੋ ਨਿੱਤ ਫੋਨ ਕਰਕੇ ਸੁਣਦੀ ਰਹਿੰਦੀ ਹੈ ਅੱਜ ਕੀ ਨਵਾਂ ਲਿਖਿਆ ਹੈ। ਬਾਈ ਗੁਰਪ੍ਰੀਤ ਸਿੰਘ ਦਿੱਲੀ, ਬਾਈ ਅਵਤਾਰ ਸਿੰਘ ਦਿੱਲੀ ਨੇ ਸਮੇਂ-ਸਮੇਂ 'ਤੇ ਦਿੱਲੀ ਘੁਮਾਉਂਦੇ ਰਹੇ ਤੇ ਕਦੇ ਵੀ ਅੱਕੇ ਥੱਕੇ ਨਹੀਂ। ਉਹਨਾਂ ਦਾ ਸ਼ੁਕਰਾਨਾ ਕੀਤੇ ਬਿਨਾਂ ਵੀ ਨਹੀਂ ਰਹਿ ਸਕਦਾ। ਸਰਦਾਰ ਬਘੇਲ ਸਿੰਘ ਜਦ ਲਾਲ ਕਿਲ੍ਹੇ ਦਾਖਲ ਹੁੰਦੇ ਹਨ ਤਾਂ ਉੱਤੇ ਕੁਝ ਸਤਰਾਂ ਹਰਮਨਜੀਤ ਨੇ ਲਿਖੀਆਂ ਸਨ। ਉਹਨਾਂ ਲਈ ਧੰਨਵਾਦ ਛੋਟਾ ਸ਼ਬਦ ਹੈ। ਸ਼ੇਰ ਏ ਪੰਜਾਬ ਦੀ ਜਨਮ ਭੂਮੀ ਗੁੱਜਰਾਂਵਾਲੇ ਦੇ ਉਸੇ ਕਮਰੇ ਜਿੱਥੇ ਉਹਨਾਂ ਪਹਿਲੀ ਕਿਲਕਾਰੀ ਮਾਰੀ ਤੇ ਬਾਹਰ ਖਲੋ ਕੇ ਜੋ ਅਹਿਸਾਸ ਝੋਲੀ ਪਏ, ਉਸ ਲਈ ਰਾਣਾ ਸ਼ਹਿਬਾਜ਼ ਭਾਜੀ ਦਾ ਦਿਲੋਂ ਧੰਨਵਾਦ। ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਦਰਸ਼ਨਾਂ ਲਈ ਉਹਨਾਂ ਦਾ ਧੰਨਵਾਦ ਅਗਲੇ ਭਾਗ ਵਿੱਚ ਕਰਾਂਗੇ। ਬਾਈ ਦਵਿੰਦਰ ਸਿੰਘ ਸਾਦਕ, ਬਾਈ ਹਰਪ੍ਰੀਤ ਸਿੰਘ ਕਾਲੋਂ, ਭਾਊ ਚਰਨਜੀਤ ਸਿੰਘ ਤੇਜਾ, ਗੁਰਪ੍ਰੀਤ ਸਿੰਘ ਭੱਜੀ, ਕੰਵਰ ਕਈ ਵਾਰ ਅੱਧੇ ਬੋਲ ਤੇ ਕਹੇ ਤੇ ਕੰਮ ਕਰਦੇ ਰਹੇ। ਇਹਨਾਂ ਮਿੱਤਰਾਂ ਦਾ ਵੀ ਬਹੁਤ ਧੰਨਵਾਦ। ਅੰਤ ਵਿੱਚ ਬੇਸ਼ੱਕ ਸ਼ਹੀਦੀ ਬਾਗ ਦਾ ਸ਼ੁਕਰਾਨਾ ਕਰਨੋਂ ਕਿਵੇਂ ਉੱਕ ਸਕਦਾ ਹਾਂ। ਉਸ ਥਾਂ ਤੁਰਿਆ ਫਿਰਦਾ ਹਰ ਸਿੰਘ ਕਥਾ ਦਾ ਹੀ ਰੂਪ ਹੈ। ਕਿਸੇ ਕੋਲ ਵੀ ਬੈਠ ਜਾਓ, ਜਾਪੇਗਾ 18ਵੀਂ ਸਦੀ ਵਿੱਚ ਚਲੇ ਗਏ ਹੋ। ਸ਼ਹੀਦੀ ਬਾਗ ਵਿੱਚ ਵਾਪਰੇ ਵਰਤਾਰਿਆਂ ਬਾਰੇ ਲਿਖਣ ਲੱਗ ਜਾਵਾਂ ਤਾਂ ਇੱਕ ਪੂਰੀ ਕਿਤਾਬ ਬਣ ਜਾਏ। ਗਿਆਨੀ ਬੀਰਬਲ ਸਿੰਘ ਜੀ ਨੇ ਕਿੰਨੀ ਹੀ ਵਾਰ ਮੇਰੇ ਸਵਾਲਾਂ ਲਈ ਸਮਾਂ ਕੱਢਿਆ ਤੇ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦੀ ਅਸ਼ੀਸ਼ ਬਿਨਾਂ ਸ਼ਾਇਦ ਇਹ ਕਾਰਜ ਆਰੰਭ ਵੀ ਨਹੀਂ ਹੋ ਸਕਦਾ ਸੀ। ਜਦ ਜਦ ਬਾਬਾ ਜੀ ਮੋਢੇ ਉੱਤੇ ਹੱਥ ਰੱਖਦੇ ਹਨ ਤਾਂ ਬੇਸ਼ੱਕ ਵੱਡੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਹੈ, ਪਰ ਨਾਲ ਹੀ ਇਹ ਵੀ ਜਾਪਦਾ ਹੈ ਜਿਵੇਂ ਸਰੀਰ ਦੀਆਂ ਪੀੜਾਂ ਹਰਨ ਹੋ ਗਈਆਂ ਹੋਣ। ਅੰਤ ਵਿੱਚ ਇਹ ਕਹਾਂਗਾ ਕਿ ਲਿਖਦੇ ਤੋਂ ਅਨੇਕਾਂ ਭੁੱਲਾਂ ਰਹਿ ਜਾਂਦੀਆਂ ਨੇ, ਸੰਗਤ ਬਖਸ਼ਣਯੋਗ ਹੈ। ਨਾਨਕ ਰਾਜ ਚਲਾਇਆ ਦਾ ਤੀਜਾ ਭਾਗ ਆਪ ਸੰਗਤ ਦੇ ਹੱਥਾਂ ਵਿੱਚ ਹੈ। ਵਡਿਆਈ ਸਭ ਸਿੱਖ ਸ਼ਹੀਦਾਂ ਦੀ ਹੈ ਤੇ ਗਲਤੀਆਂ ਮੇਰੀ ਝੋਲੀ ਪਾਓ। ਸੰਗਤ ਦੀ ਅਸ਼ੀਸ਼ ਦੀ ਉਡੀਕ ਵਿੱਚ। ਜਗਦੀਪ ਸਿੰਘ।
ਅੱਗੇ ਵਾਲੇ ਭਾਗ ਸੁਣਨ ਲਈ ਸਬਸਕ੍ਰਾਈਬ ਕਰੋ ਤੁਹਾਡਾ ਆਪਣਾ ਚੈਨਲ Khals kitab।